ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਬਲਾਂ ਵਾਲੇ ਪਰਨੇ ਦੀ, ਜਿਸ ਦੀ ਲੈਂਥ ਹੈਗਾ ਸਾਢੇ ਤਿੰਨ ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਹੁਣ ਜਿਹੜਾ ਆਪਾਂ ਪਹਿਲਾਂ ਸਾਈਡ ਦੇ ਉੱਤੇ ਹਲਕਾ ਜਿਹਾ ਢਿੱਲਾ ਰੱਖ ਕੇ ਜੂੜਾ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਇਸ ਪਰਨੇ ਦਾ ਵੱਡਾ ਲੜ ਫੜ ਕੇ ਛੋਟੇ ਲੜ ਨੂੰ ਅੰਦਰ ਨੂੰ ਫੋਲਡ ਕਰਕੇ ਜਿਹੜਾ ਆਪਣਾ ਇਸ ਦਾ ਟਰਾਇੰਗਲ ਬਣਾ ਕੇ ਤੇ ਫਿਰ ਜੂੜਾ ਦੀ ਸਾਈਡ ਤੇ ਇੱਕ ਲੜ ਲਿਆ ਕੇ ਫਿਰ ਉਸਦੇ ਉੱਪਰ 'ਚ ਜਿਹੜਾ ਆਪਾਂ ਦੂਸ ਤੁਸੀਂ ਨੇ ਦੂਸਰਾ ਲੜ ਲਿਆਉਣਾ। ਦੂਸਰੇ ਲੜ ਦੇ ਵਿੱਚ ਤੁਸੀਂ ਨੇ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਸੈੱਟ ਕਰ ਲੈਣਾ। ਇਸ ਲੜ ਦੇ ਵਿੱਚ ਜਿਹੜਾ ਤੁਸੀਂ ਵਲ ਪਾ ਕੇ ਬੈਕ ਤੱਕ ਲੜ ਨੂੰ ਜਿਹੜਾ ਸੈੱਟ ਕਰਕੇ ਲਗਾ ਦੇਣਾ ਜੀ। ਤੇ ਹੁਣ ਇਸ ਲੜ ਦੇ ਵਿੱਚ ਜਿਹੜੇ ਤੁਹਾਡੇ ਵਲ ਹੋਣਗੇ ਉਹਨਾਂ ਵਲਾਂ ਨੂੰ ਤੁਸੀਂ ਨੇ ਸੈੱਟ ਕਰ ਲੈਣਾ। ਹੁਣ ਜਿਹੜਾ ਤੁਸੀਂ ਅਗਲਾ ਲੜ ਲਗਾਵਾਂ ਲਗਾਉਣਾ ਹੈ, ਅਗਲੇ ਲੜ ਨੂੰ ਵੀ ਜਿਹੜਾ ਆਪਾਂ ਜਿਹੜਾ ਜਿੱਥੋਂ ਆਪਾਂ ਨੇ ਪਹਿਲਾ ਲੜ ਲਿਆਂਦੇ ਉਸ ਦੇ ਉੱਪਰ 'ਚ ਜਿਹੜਾ ਆਪਾਂ ਦੂਸਰਾ ਲੜ ਲਿਆਉਣਾ। ਫਿਰ ਜਿਹੜਾ ਆਪਾਂ ਅੱਧਾ ਕੰਨ ਢੱਕ ਕੇ ਤੇ ਅੱਧਾ ਕੰਨ ਕੰਨ ਨੰਗਾ ਛੱਡ ਕੇ ਜਿਹੜਾ ਆਪਾਂ ਇਸ ਲੜ ਦੇ ਵਿੱਚ ਵਲ ਇਕੱਠੇ ਕਰ ਲੈਣੇ ਹਨ। ਤੁਸੀਂ ਨੇ ਤੁਸੀਂ ਨੇ ਜਿਹੜਾ ਵਲ ਇਕੱਠੇ ਕਰਨ ਤੋਂ ਜਿਹੜਾ ਲੜ ਨੂੰ ਹਲਕਾ ਜਿਹਾ ਫੋਲਡ ਕਰਕੇ ਜਿਹੜਾ ਤੁਹਾਡੇ ਤੁਸੀਂ ਨੇ ਜਿਹੜੇ ਵਲ ਇਕੱਠੇ ਕੀਤੇ ਸੀਗੇ ਉਹਨਾਂ ਵਲਾਂ ਨੂੰ ਤੁਸੀਂ ਨੇ ਜਿਹੜਾ ਖਿਲਾਰ ਕੇ ਇਸ ਲੜ ਨੂੰ ਜਿਹੜਾ ਤੁਸੀਂ ਨੇ ਲਗਾ ਦੇਣਾ ਜੀ। ਤੇ ਜਿਹੜਾ ਹੁਣ ਆਪਣਾ ਉੱਤੋਂ ਸਿਰ ਨੰਗਾ ਸੀਗਾ ਉਸ ਸਿਰ ਨੂੰ ਜਿਹੜਾ ਆਪਾਂ ਇਸ ਲੜ ਦੇ ਥੱਲੇ ਦੇ ਕੇ ਜਿਹੜਾ ਆਪਣਾ ਸਿਰ ਆ ਆਪਾਂ ਕਵਰ ਕਰ ਦੇਵਾਂਗੇ। ਤੇ ਹੁਣ ਜਿਹੜਾ ਆਪਾਂ ਤੁਸੀਂ ਜਿਹੜਾ ਅਗਲਾ ਲੜ ਲਗਾਉਣਾ, ਅਗਲੇ ਲੜ ਨੂੰ ਵੀ ਬੈਕ ਤੋਂ ਪਿੰਚ ਕਰਨਾ ਤੇ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ ਜੀ। ਤੇ ਇਸ ਲੜ ਦੇ ਵਿੱਚ ਜਿਹੜੇ ਤੁਹਾਡੇ ਵਲ ਹੋਣਗੇ ਤੁਸੀਂ ਨੇ ਇਕੱਠੇ ਕਰਕੇ ਤੇ ਲੜ ਦੇ ਵਿੱਚ ਜਿਹੜੇ ਵਲ ਨੇ ਉਹਨਾਂ ਵਲਾਂ ਨੂੰ ਖਿਲਾਰ ਕੇ ਇਸ ਲੜ ਨੂੰ ਤੁਸੀਂ ਲਗਾ ਦੇਣਾ ਜੀ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਜਿਹੜਾ ਆਪਣਾ ਇਸ ਤੋਂ ਅਗਲਾ ਲੜ ਲਗਾਵਾਂਗੇ ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਉਹ ਆਪਾਂ ਜਿਹੜਾ ਪੂਣੀ ਨੂੰ ਖੋਲ੍ਹ ਕੇ ਤਾਂ ਉੱਪਰਲਾ ਪੱਲਾ ਉੱਪਰ ਇਕੱਠਾ ਕਰਾਂਗੇ, ਥੱਲੇ ਉੱਪਰਲਾ ਇਕੱਠਾ ਕਰਕੇ ਉੱਪਰ ਨੂੰ ਫੋਲਡ ਕਰਕੇ ਜਿਹੜਾ ਇਸ ਲੜ ਦੇ ਵਿੱਚ ਹੁਣ ਵਲ ਹੋਣਗੇ ਤੁਸੀਂ ਨੇ ਜਿਹੜਾ ਇਕੱਠੇ ਕਰ ਲੈਣੇ ਹਨ। ਜਿਹੜਾ ਤੁਸੀਂ ਨੇ ਤੁਸੀਂ ਨੇ ਵਲ ਇਕੱਠੇ ਕੀਤੇ ਸੀ ਉਹਨਾਂ ਵਲਾਂ ਨੂੰ ਆਪਾਂ ਹਲਕਾ ਜਿਹਾ ਫੋਲਡ ਕਰਕੇ ਤੇ ਵਲ ਖਿਲਾਰ ਕੇ ਆਪਾਂ ਜਿਹੜਾ ਇਸ ਲੜ ਨੂੰ ਲਗਾ ਦੇਣਾ ਜੀ। ਹੁਣ ਜਿਹੜੇ ਆਪਣੇ ਵਲ ਹਨ ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰਾਂਗੇ। ਹੁਣ ਇਸ ਤੋਂ ਅਗਲੇ ਲੜ ਨੂੰ ਵੀ ਆਪਾਂ ਪ੍ਰੋਪਰ ਸੈੱਟ ਕਰਕੇ ਲਗਾਵਾਂਗੇ। ਇਸ ਲੜ ਨੂੰ ਵੀ ਹੁਣ ਜਿਹੜਾ ਆਪਾਂ ਉੱਪਰੋਂ ਬੈਕ ਤੋਂ ਪਿੰਚ ਕਰਾਂਗੇ ਤੇ ਇਸ ਲੜ ਨੂੰ ਵੀ ਜਿਹੜਾ ਆਪਾਂ ਅੱਖ ਤਾਂ ਖੋਲ੍ਹ ਲਵਾਂਗੇ। ਅੱਖ ਤਾਂ ਖੋਲ੍ਹਣ ਤੋਂ ਬਾਅਦ ਲੜ ਨੂੰ ਹੁਣ ਉੱਪਰੋਂ ਚੰਗੀ ਤਰ੍ਹਾਂ ਜਿਹੜਾ ਆਪਾਂ ਫੋਲਡ ਕਰਾਂਗੇ ਜੀ। ਤੇ ਫਰੰਟ ਦੇ ਉੱਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਆਪਾਂ ਜਿਹੜਾ ਇਕੱਠੇ ਕਰਾਂਗੇ। ਹੁਣ ਆਪਾਂ ਜਿਹੜੇ ਇਸ ਲੜ ਦੇ ਵਿੱਚ ਆਪਣੇ ਵਲ ਹੋਣਗੇ ਉਹਨਾਂ ਵਲਾਂ ਨੂੰ ਜਿਹੜਾ ਆਪਾਂ ਇਕੱਠੇ ਕਰਾਂਗੇ ਜੀ।
ਇਸ ਲੜ ਨੂੰ ਜਿਹੜਾ ਹੁਣ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ। ਹੁਣ ਇਸ ਲੜ ਦੇ ਵਿੱਚ ਜਿਹੜਾ ਆਪਾਂ ਇਕੱਲੇ ਇਕੱਲੇ ਜਿਹੜੇ ਤੁਹਾਡੇ ਤੁਸੀਂ ਨੇ ਵਲ ਹੋਣਗੇ, ਉਹਨਾਂ ਵਲਾਂ ਨੂੰ ਤੁਸੀਂ ਇਕੱਠਾ ਕਰ ਲੈਣਾ। ਵਲਾਂ ਨੂੰ ਇਕੱਠੇ ਕਰਨ ਤੋਂ ਬਾਅਦ ਲੜ ਨੂੰ ਹਲਕਾ ਜਿਹਾ ਫੋਲਡ ਕਰਨਾ। ਫਿਰ ਉਸ ਤੋਂ ਬਾਅਦ ਜਿਹੜਾ ਤੁਸੀਂ ਨੇ ਵਲ ਇਕੱਠੇ ਕੀਤੇ ਸੀਗੇ, ਉਹਨਾਂ ਵਲਾਂ ਨੂੰ ਜਿਹੜਾ ਤੁਸੀਂ ਖਿਲਾਰ ਕੇ ਤੇ ਇਸ ਲੜ ਨੂੰ ਜਿਹੜਾ ਸੈੱਟ ਕਰਕੇ ਲਗਾ ਦੇਣਾ ਜੀ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਆਪਾਂ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹਨ, ਉਹਨਾਂ ਵਲਾਂ ਨੂੰ ਸੈੱਟ ਕਰਕੇ ਇਸ ਲੜ ਨੂੰ ਜਿਹੜਾ ਲਗਾ ਦੇਵਾਂਗੇ ਜੀ। ਜਿਹੜਾ ਹੁਣ ਆਪਣਾ ਇਸ ਤੋਂ ਜਿਹੜਾ ਹੁਣ ਲੜ ਲਗਾਇਆ ਸੀ, ਉਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰਾਂਗੇ। ਤੇ ਜਿਹੜਾ ਆਪਣਾ ਆਖਰੀ ਲੜ ਹੋਊਗਾ, ਆਖਰੀ ਲੜ ਨੂੰ ਜਿਹੜਾ ਆਪਾਂ ਅੱਖ ਤੱਕ ਖਿੱਚਾਂਗੇ। ਅੱਖ ਤੱਕ ਖਿੱਚਣ ਤੋਂ ਬਾਅਦ ਇਸ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਾਂਗੇ ਜੀ। ਫਰੰਟ ਦੇ ਉੱਤੇ ਲੜ ਨੂੰ ਇੱਕ ਵਾਰ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਆਪਾਂ ਸਾਫ਼ ਕਰਕੇ, ਹੁਣ ਇਸ ਲੜ ਨੂੰ ਜਿਹੜਾ ਡਬਲ ਫੋਲਡ ਕਰਕੇ ਤੇ ਬੈਕ ਤੱਕ ਜਿਹੜਾ ਇਸ ਲੜ ਨੂੰ ਸਾਫ਼ ਕਰਕੇ ਲਗਾ ਦੇਵਾਂਗੇ। ਇਸ ਲੜ ਨੂੰ ਜਿਹੜਾ ਹੁਣ ਆਪਾਂ ਸੈੱਟ ਕਰਕੇ ਚੰਗੀ ਤਰ੍ਹਾਂ ਪ੍ਰੋਪਰ ਤੁਸੀਂ ਜਿਹੜਾ ਇਸ ਲੜ ਨੂੰ ਬੈਕ ਤੇ ਦੱਬ ਦੇਣਾ ਜੀ। ਤੇ ਹੁਣ ਜਿਹੜਾ ਆਪਣਾ ਪਰਨਾ ਉਹ ਕੰਪਲੀਟ ਹੋ ਚੁੱਕਿਆ। ਹੁਣ ਇਸ ਪਰਨੇ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋ ਗਈ, ਉਹ ਆਪਾਂ ਕਰ ਲਵਾਂਗੇ। ਜਿਹੜੀ ਆਪਣੇ ਪਰਨੇ ਦੀ ਸ਼ੇਪ ਹੋ ਗਈ, ਪਰਨੇ ਨੂੰ ਪਰਨੇ ਦੀ ਸ਼ੇਪ ਨੂੰ ਵੀ ਆਪਾਂ ਸੈੱਟ ਕਰਾਂਗੇ। ਜਿਹੜਾ ਆਪਣਾ ਪਰਨਾ ਦੁਨੀਆ ਅੱਖਾਂ ਤੋਂ ਵੀ ਆਪਾਂ ਬਰਾਬਰ ਕਰ ਲਵਾਂਗੇ। ਤੇ ਹੁਣ ਜਿਹੜਾ ਆਪਾਂ ਨੇ ਆਖਰੀ ਲੜ ਲਗਾਇਆ ਸੀਗਾ ਸਾਫ਼ ਕਰਕੇ, ਉਸ ਲੜ ਨੂੰ ਵੀ ਆਪਾਂ ਸੈੱਟ ਕਰਾਂਗੇ ਤੇ ਉੱਪਰੋਂ ਵੀ ਜਿਹੜਾ ਆਪਣਾ ਪਰਨਾ, ਉਸ ਜਿਹੜਾ ਆਪਣਾ ਸਿਰ ਆ, ਉਸ ਸਿਰ ਨੂੰ ਆਪਾਂ ਕਵਰ ਕਰ ਦੇਵਾਂਗੇ। ਹੁਣ ਆਪਾਂ ਪੱਗ ਪੈਂਦ ਨਾਲ ਸਾਰੇ ਲੜਾਂ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਪਾ ਲਵਾਂਗੇ ਜੀ। ਪੱਗ ਪੈਂਦ ਨਾਲ ਆਪਾਂ ਜਿਹੜੇ ਸਾਰੇ ਲੜ ਨੇਗੇ, ਉਹਨਾਂ ਲੜਾਂ ਦੇ ਵਿੱਚ ਆਪਣੇ ਜਿਹੜੇ ਵਲ ਨੇ ਉਹ ਵਧਾ ਲਵਾਂਗੇ। ਤੇ ਉਹਦੇ ਕੋਲੋਂ ਵੀ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਪੱਗ ਪੈਂਦ ਨਾਲ ਸੈੱਟ ਕਰਾਂਗੇ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜੇ ਆਪਣੇ ਵਲ ਹਨ, ਉਹਨਾਂ ਵਲਾਂ ਨੂੰ ਆਪਾਂ ਪੱਗ ਪੈਂਦ ਨਾਲ ਵਧਾ ਦੇਵਾਂਗੇ ਜੀ। ਜਿਹੜਾ ਜਿਹੜਾ ਹੁਣ ਬਾਕੀ ਪਰਨੇ ਸੈਟਿੰਗ ਹੋਊਗੀ, ਸੈਟਿੰਗ ਨੂੰ ਵੀ ਆਪਾਂ ਕਰ ਲਵਾਂਗੇ ਜੀ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।